ਜੁਗੋ ਜੁਗ ਅਟਲ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੇ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤੇ ਸਿੰਘ ਸਾਹਿਬ ਅਨੰਦਪੁਰ ਸਾਹਿਬ ਵਾਲੇ ਵੀ ਪਹੁੰਚਣ ਵਾਲੇ ਨੇ ਤੇ ਗਿਆਨੀ ਸੁਲਤਾਨ ਸਿੰਘ ਜੀ। ਤੇ ਉੱਥੇ ਹੀ ਮੈਂ ਮਾਫੀ ਚਾਹੁੰਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਹੋਰਾਂ ਤੋਂ। ਤੇ ਜਿੱਥੇ ਸਾਡੇ ਸੰਤ ਮਹਾਂਪੁਰਖ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਜਿਹੜੇ ਸਾਹਮਣੇ ਖੜੇ ਨੇ ਪ੍ਰੈਸ ਵਾਲੇ ਜਾਂ ਮੇਰੇ ਆਪਣੇ ਸਾਡੇ ਨਿਹੰਗ ਸਿੰਘ ਫੌਜਾਂ, ਥੋੜਾ ਜਿਹਾ ਥੱਲੇ ਬਹਿ ਜਾਣ। ਮੈਂ ਬਸ 1 ਮਿੰਟ ਹੀ ਮਹਾਂਪੁਰਖਾਂ ਦੇ, ਕਿਉਂਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਆਏ ਨੇ, ਉੱਥੇ ਹੀ ਸੰਤ ਬਾਬਾ ਕਰਮਜੀਤ ਸਿੰਘ ਜੀ ਯਮੁਨਾ ਨਗਰ ਵਾਲੇ ਸੇਵਾ ਪੰਥੀ ਮਹਾਂਪੁਰਖ ਤੇ ਉੱਥੇ ਹੀ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਨਾਲ ਹੀ ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ, ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਜੀ ਭਾਵੇਂ ਵਿਦੇਸ਼ ਗਏ ਹੋਏ ਨੇ, ਉਹਨਾਂ ਨੇ ਆਪਣੇ ਵੱਲੋਂ ਪਿਆਰੇ ਬਾਬਾ ਨਾਹਰ ਸਿੰਘ ਜੀ ਹੋਰਾਂ ਨੂੰ ਭੇਜਿਆ। ਤੇ ਸਾਡੇ ਸਾਰੀਆਂ nihang singh jathebandiya ਦੇ ਮੁਖੀ ਸਾਹਿਬਾਨ ਤੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ, ਹੋਰ ਸਾਰੇ nihang singh jathebandiya ਆਪਣੀ ਆਪਣੀ ਹਾਜ਼ਰੀ ਲਵਾਉਣ ਵਾਸਤੇ ਧੰਨ ਧੰਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਜਿਹੜੇ ਇਹਨਾਂ ਸਮਾਗਮਾਂ ਦੇ ਵਿੱਚ barsi samagam ਤੇ ਆਪਣੀ ਹਾਜ਼ਰੀ ਲਵਾਉਣ ਵਾਸਤੇ ਤੇ ਪਹੁੰਚੇ ਨੇ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ ਦੇ ਮਹਾਂਵਾਕ ਅਨੁਸਾਰ ਅੱਜ ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਪਾਏ ਗਏ ਗੁਰਦੁਆਰਾ ਬੇਰ ਸਾਹਿਬ ਛਾਉਣੀ ਨਿਹੰਗ ਸਿੰਘਾਂ budha dal ਯਾਦਗਾਰ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਗੁਰੂ ਕਾਸ਼ੀ ਜ਼ਿਲ੍ਹਾ ਬਠਿੰਡਾ ਵਿਖੇ ਆਪਾਂ ਇਹ ਜਿਹੜਾ ਜੋੜ ਮੇਲਾ ਸੱਚਖੰਡ ਵਾਸੀ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਉਹਨਾਂ ਦੀ 82ਵੀਂ ਜਿਹੜੀ ਬਰਸੀ ਆਪਾਂ ਪੂਰੇ ਸ਼ਰਧਾ ਭਾਵਨਾ ਤੇ ਸਤਿਕਾਰ ਨਾਲ ਮਨਾ ਰਹੇ ਹਾਂ। ਤੇ ਉਹ ਜਿਹੜੇ budha dal ਦੇ 11ਵੇਂ ਜਥੇਦਾਰ ਸੀ, ਜਿੱਥੇ budha dal ਦੇ ਉਹ 11ਵੇਂ ਜਥੇਦਾਰ ਸੀ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਵੀ ਜਥੇਦਾਰੀ ਦੀ ਸੇਵਾ ਨਿਭਾਲੀ ਸੰਭਾਲੀ ਤੇ ਨਾਲ ਹੀ ਉਹਨਾਂ ਨੇ ਜਿੱਥੇ budha dal ਦੇ ਵਿੱਚ ਬਹੁਤ ਵੱਡੀ ਜਿਹੜੀ ਘਾਲ ਕਮਾਈ ਕੀਤੀ, ਸੇਵਾ ਕੀਤੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ।
ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਜਿੱਥੇ ਮੁੱਖ ਵਾਕ ਸਰਵਣ ਕੀਤੇ, ਹੁਣ ਆਪਾਂ ਕੀਰਤਨ ਦਾ ਜਿੱਥੇ ਆਨੰਦ ਮਾਣਨਾ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ, ਉੱਥੇ ਹੀ ਮੈਂ ਸਾਡੇ ਸਿੰਘ ਸਾਹਿਬ ਜੀ, ਮੇਰਾ ਬਚਨ ਹੁੰਦਾ ਰਹਿੰਦਾ ਸਿੰਘ ਸਾਹਿਬ ਜੀ ਹੋਰਾਂ ਨਾਲ ਸਾਰਿਆਂ ਨਾਲ। ਤੇ ਪਿਛਲੇ ਦਿਨੀ ਆਪਾਂ ਅੱਜ ਦੀ ਵੀ ਗੱਲ ਕਰਨੀ ਹੈ, ਪਰ ਬਹੁਤ ਸੰਖੇਪ ਜੀ ਗੱਲ ਕਰਨੀ ਹੈ। ਤੇ ਪਿਛਲੇ ਦਿਨੀ ਜਦੋਂ ਜਦੋਂ ਵੀ ਸ਼੍ਰੋਮਣੀ ਪੰਥ ਅਕਾਲੀ budha dal ਪੰਜਵਾਂ ਤਖਤ, ਸਾਡੇ ਸਾਰੀਆਂ nihang singh jathebandiya ਦੇ ਮੁਖੀ ਸਾਹਿਬਾਨ ਨੇ, ਜਿਨ੍ਹਾਂ ਦੇ ਵਿੱਚ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਵਿਧੀ ਚੰਦ ਜੀ, ਤੇ ਉਵੇਂ ਹੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ ਨੇ ਜਾਂ ਬਾਬਾ ਜੋਗਾ ਸਿੰਘ ਜੀ ਨੇ, ਹੋਰ ਵੀ ਸਾਡੇ ਬਹੁਤ ਸਾਰੇ ਦਲ ਨੇ, ਤੇ ਜਿਹੜੇ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਕਰਦੇ ਆ, ਉਵੇਂ ਹੀ ਕੋਈ ਸਿੱਖੀ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਕਈ ਦੀਵਾਨੀਆਂ ਮਸਤਾਨੀਆਂ ਫੌਜਾਂ ਵੀ ਹੁੰਦੀਆਂ ਨੇ, ਜਿਹੜੇ ਸਾਡੇ ਚੰਗੇ ਕਿਰਦਾਰ ਨੇ, ਆਏ ਨਹੀਂ ਨਿਹੰਗ ਬੂਹਾ ਖੋਲ ਦਿਓ ਨਿਸੰਗ। ਤੇ ਇਹ ਇੱਕ ਕਹਾਵਤ ਸੀ, ਨਿਹੰਗ ਸਿੰਘ ਫੌਜਾਂ ਆ ਗਈਆਂ ਨੇ, ਹੁਣ ਕੋਈ ਇੱਥੇ ਡਰ ਭੌ ਨਹੀਂ। ਤੇ ਕੁਝ ਮਾੜੇ ਲੋਕ ਨੇ, ਜਿਵੇਂ budha dal ਨੇ ਪਿਛਲੇ ਜਿਹੜੇ ਕਈ ਸਾਲਾਂ ਤੋਂ ਲੈ ਕੇ ਧੂਆਂ ਧਾਰ ਜਿਹੜਾ ਪ੍ਰਚਾਰ ਕੀਤਾ, ਜਿੱਥੇ ਦਿੱਲੀ ਦੇ ਲਾਲ ਕਿਲੇ ਦੇ ਸਾਹਮਣੇ ਜਾ ਕੇ ਹਰ ਸਾਲ ਜਿਹੜਾ ਬਾਣੀ ਬਾਣੇ ਦਾ ਪ੍ਰਚਾਰ ਕੀਤਾ ਜਾਂਦਾ, ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਨਿਹੰਗ ਸਿੰਘ ਫੌਜਾਂ ਦਾ ਜਿਹੜਾ ਭਾਵੇਂ USA, Canada, ਜਿਹੜਾ ਇੰਗਲੈਂਡ, UK, Australia, ਸਾਰੀਆਂ ਕੰਟਰੀਆਂ ਦੇ ਵਿੱਚ ਜਿੱਥੇ ਜਿੱਥੇ ਵੀ ਜਾਣ ਦਾ ਮੌਕਾ ਮਿਲਿਆ, ਨਿਹੰਗ ਸਿੰਘ ਫੌਜਾਂ ਨੂੰ ਲੋਕੀ ਹੱਥਾਂ ਦੇ ਤਲੀਆਂ ਦੀਆਂ ਹੱਥਾਂ ਦੇ ਚੁੱਕ ਕੇ ਇੰਨਾ ਸਤਿਕਾਰ ਕਰਦੇ ਨੇ। ਪਰ ਇਹ ਕੁਝ ਕੁ ਲੋਕ ਜਿਹੜੇ ਕਿਸੇ ਵੀ ਭੇਖ ਦੇ ਵਿੱਚ ਆ ਜਾਂਦੇ ਨੇ, ਉਹ ਇਕੱਲੇ ਨਿਹੰਗ ਸਿੰਘ ਫੌਜਾਂ ਦੇ ਵਿੱਚ ਹੀ ਨਹੀਂ, ਨਿਹੰਗ ਸਿੰਘਾਂ ਦਾ ਪ੍ਰਚਾਰ ਬਹੁਤ ਜ਼ਿਆਦਾ ਹੋ ਰਿਹਾ ਸੀ, ਕਈ ਲੋਕਾਂ ਨੂੰ ਪਸੰਦ ਵੀ ਨਹੀਂ ਸ਼ਾਇਦ ਹੋਊਗਾ, ਇਸ ਕਰਕੇ ਉਹ ਬਾਣਾ ਪਾ ਕੇ ਜਿਹੜੇ ਨੇ ਭੇਖੀ, ਗੁਰੂ ਸਾਹਿਬ ਨੇ ਤੇ ਕਿਹਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਦੇ ਨਿਹੰਗ ਸਿੰਘ ਫੌਜਾਂ ਨੇ ਧੰਨ ਧੰਨ ਨਹੀਂ ਕਿਹਾ ਕਦੇ। budha dal ਦੇ ਜਿੰਨੇ ਵੀ ਜਥੇਦਾਰ ਹੋਏ ਨੇ, ਉਹ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਹੋਏ ਨੇ, budha dal ਦੇ ਕੋਲੋਂ ਹੀ ਅੰਮ੍ਰਿਤ ਛਕ ਕੇ ਭਾਵੇਂ ਨਾਨਕਸਰ ਵਾਲੇ ਮਹਾਂਪੁਰਖ, ਕਲੇਰਾਂ ਵਾਲੇ, ਜਿੰਨੇ ਵੀ, ਇਹ ਸਾਰੇ budha dal ਦੇ ਅੰਮ੍ਰਿਤਧਾਰੀ ਸੀ। ਕੂਕਿਆਂ ਦੇ ਵੀ ਜਿਹੜੇ, ਇਹ ਸਾਰੇ budha dal ਦੇ ਅੰਮ੍ਰਿਤਧਾਰੀ ਸੀ। ਭਾਵੇਂ ਮਹਾਰਾਜਾ ਪਟਿਆਲਾ, ਉਹ ਵੀ budha dal ਦੇ ਅੰਮ੍ਰਿਤਧਾਰੀ ਸੀ। budha dal ਦੇ ਜਥੇਦਾਰ ਜਿਹੜੇ, ਉਹ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ। ਕੋਈ ਮਾੜਾ ਮੋਟਾ ਜੇ ਇੱਕ ਅੱਧੇ ਕੋਈ ਕਿਸੇ ਨੇ ਇਹੋ ਜੀ ਮਾੜੀ ਹਰਕਤ ਕੀਤੀ ਹੈ ਤੇ ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਨਹੀਂ ਦੇਖਣਾ ਚਾਹੀਦਾ। ਨਿਹੰਗ ਸਿੰਘ ਫੌਜਾਂ ਨੂੰ ਪਤਾ ਹੈ ਕਿ ਕਿਵੇਂ ਪੁਰਾਤਨ ਮਰਿਆਦਾ ਨੂੰ ਕਾਇਮ ਰੱਖਣਾ ਹੈ, ਕਿਵੇਂ ਉਹਨਾਂ ਨੂੰ ਸੋਧਣਾ ਹੈ। ਜਿਨ੍ਹਾਂ ਜਿਨ੍ਹਾਂ ਨੇ ਮਰਿਆਦਾ ਦੇ ਖਿਲਾਫ ਜਿਹੜੀ ਕਦੇ ਵੀ ਕੋਈ ਹਰਕਤ ਕੀਤੀ ਹੈ, ਉਹ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਨੂੰ ਜ਼ਰੂਰ ਉਹਨਾਂ ਦਾ ਜਿਹੜਾ ਹਿਸਾਬ ਕਿਤਾਬ ਕਰਨਗੇ। ਸਿੰਘ ਸਾਹਿਬ ਜੀ
ਪਾਵੇ ਨਿਹਾਲ ਹੋ ਜਾਵੇ।
ਸਿੰਘ ਸਾਹਿਬ ਜੀ ਨੂੰ ਪਤਾ ਹੈ ਕਿ ਨਿਹੰਗ ਸਿੰਘ ਫੌਜਾਂ ਹੀ ਜਿਨ੍ਹਾਂ ਨੇ ਪੁਰਾਤਨ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਜਿਹੜੀ ਇਨ ਬਿਨ ਮਰਿਆਦਾ ਨੂੰ ਸਾਂਭਿਆ ਹੋਇਆ, ਫਿਕਰ ਕਰਨ ਦੀ ਲੋੜ ਨਹੀਂ। ਜੋ ਅੱਜ ਕੱਲ ਦਾ ਇਹ ਚੱਲ ਰਿਹਾ ਮਾਹੌਲ, ਆਪਾਂ ਤਾਂ ਹੀ ਜੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਯਾਦ ਕਰਦੇ ਆ ਤੇ ਉਹਨਾਂ ਨੇ ਜਿਹੜੇ ਫੈਸਲੇ ਲਏ ਉਸ ਵੇਲੇ, ਉਸੇ ਮਹਾਨ ਅਕਾਲੀ ਬਾਬਾ ਫੂਲਾ ਸਿੰਘ ਜੀ ਜਥੇਦਾਰ, ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਕੋਰੜਿਆਂ ਦੀ ਸਜ਼ਾ ਜਿਹੜੀ ਹੁਣ ਵੀ ਇਮਲੀ ਤਿਆਰ ਹੈ। ਸਿੰਘ ਸਾਹਿਬ ਜੀ, ਪਰਵਾਹ ਨਾ ਕਰਿਓ, ਤੁਹਾਡੇ ਨਾਲ ਆ। ਜੇ ਮਾੜੀ ਜਿਹੀ ਵੀ ਗਲਤੀ ਕਰ ਗਏ ਤਾਂ ਬਸ ਫਿਰ ਪਹਿਲਾਂ ਵਾਲਾ ਹੀ ਹਾਲ ਹੋਵੇਗਾ।
ਗੱਜ ਕੇ ਫਤਿਹ ਪਾਵੇ ਨਿਹਾਲ ਹੋ ਜਾਵੇ।
ਵਿੱਚ ਹੀ ਭਾਵੇਂ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਕੋਈ ਵੀ ਕੋਈ ਗਲਤੀ ਕਰਦਾ, ਜਾਂ ਤਾਂ 5 ਮਿੰਟ ਦੇ ਦਿਓ ਸਾਨੂੰ ਵੀ ਪਹਿਲਾਂ ਵਾਂਗੂ, ਫਿਰ ਤੁਹਾਨੂੰ 5 ਮਿੰਟ ਜੀ ਸਾਰਾ ਕੁਝ ਸੁਧਾਰ ਕੇ ਫਿਰ 10 ਮਿੰਟ ਬਾਅਦ ਤੁਹਾਨੂੰ ਉਵੇਂ ਹੀ ਸਮਾ ਦਿਆਂਗੇ।
ਗੱਜ ਗੱਜ ਕਰਾ ਕੇ ਜਾਵੇ, ਫਤਿਹ ਪਾਵੇ ਨਿਹਾਲ ਹੋ ਜਾਵੇ।
ਜਾਂ ਫਿਰ ਜਿਹੜੇ ਵਿਗੜੇ ਤਿਗੜੇ ਨੇ, ਆ ਰੌਲੇ ਪੈਂਦੇ ਨੇ, ਕਦੇ ਆਪਦੀ ਇਹਨਾਂ ਦੇ ਸਰਦਾਰੀ ਦੀ ਗੱਲਬਾਤ ਹੁੰਦੀ ਹੈ ਇਹਨਾਂ ਦੀ, ਪਰ ਮਰਿਆਦਾ ਨੂੰ ਢਾਹ ਨਹੀਂ ਲਾਉਣੀ ਚਾਹੀਦੀ। ਇਹਨਾਂ ਨੂੰ ਆਪਣਾ ਆਪ ਜਿਹੜਾ ਗੁਰੂ ਨੂੰ ਸਮਰਪਿਤ ਕਰਕੇ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਰਕੇ ਤੇ ਚੰਗੀ ਭਾਵਨਾ ਰੱਖਣੀ ਚਾਹੀਦੀ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਆਪਦੇ ਆਪ ਨੂੰ ਸਮਰਪਿਤ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਹਾਜ਼ਰ ਹਾਂ, ਮੈਨੂੰ ਬੰਨ੍ਹ ਕੇ ਜਿਹੜੀ ਕੋਰੜਿਆਂ ਦੀ ਜੇ ਸਜ਼ਾ ਲਾਈ ਉਹਨਾਂ ਨੂੰ, ਉਹ ਮਾਰੇ ਨਹੀਂ ਸੀ ਗਏ ਕੋਰੜੇ, ਉਹਨਾਂ ਨੇ ਪ੍ਰਵਾਨ ਕੀਤੀ ਸੀ। ਮਹਾਰਾਜਾ ਸਾਹਿਬ ਨੇ ਕਿਹਾ ਸੀ ਠੀਕ ਹੈ, ਇਹਨਾਂ ਨੇ ਪ੍ਰਵਾਨ ਕੀਤੀ ਹੈ। ਉਹਨਾਂ ਨੇ ਕੱਪੜੇ ਲਾਹ ਕੇ ਆਪਦੇ ਆਪ ਨੂੰ ਇਮਲੀ ਦੇ ਹਵਾਲੇ ਕਰਤਾ ਸੀ। ਇਮਲੀ ਹੁਣ ਵੀ ਤਿਆਰ ਹੈ।
ਗੱਜ ਗੱਜ ਕਰਾ ਕੇ ਜਾਵੇ, ਫਤਿਹ ਪਾਵੇ ਨਿਹਾਲ ਹੋ ਜਾਵੇ।
ਜਿਹੜੇ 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 ਵੀ ਮਰਿਆਦਾ ਤੋਂ ਉਲਟ ਕੋਈ ਵੀ ਕੰਮ ਕਰਦੇ, ਸਿੰਘ ਸਾਹਿਬ ਜੀ ਅਸੀਂ ਵੀ ਨਾਲ ਆ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੇ ਬਿਲਕੁਲ ਕੋਈ ਵੀ ਉਹਨਾਂ ਦੇ ਹੱਕ 'ਚ ਨਹੀਂ। ਤੇ ਜਿਹੜੇ ਜਾ ਕੇ ਭੇਖੀ ਲੋਕਾਂ ਦੇ ਕੋਲ ਜਾ ਕੇ ਸਿਰ ਝੁਕਾਉਂਦੇ ਨੇ, ਉਹਨਾਂ ਦੇ ਜਗ੍ਹਾ ਜਾ ਜਾ ਕੇ ਸਾਡੇ ਬਾਣੇ ਨੂੰ ਕਲੰਕਿਤ ਕਰਦੇ ਨੇ, ਤੇ ਉਹਨਾਂ ਦੇ ਉੱਪਰ ਜਿਹੜਾ ਸਖਤ ਮੈਂ ਵੀ ਬਿਆਨ ਦੇ ਰਿਹਾ, ਮੈਂ ਉਹਨਾਂ ਦੇ ਖਿਲਾਫ ਜਿਹੜੀ ਹੈ budha dal ਵੱਲੋਂ, ਸ਼੍ਰੋਮਣੀ ਪੰਥ ਅਕਾਲੀ budha dal ਪੰਜਵਾਂ ਤਖਤ ਵੱਲੋਂ ਸਖਤ ਕਾਰਵਾਈ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸਖਤ ਕਾਰਵਾਈ ਜਿਹੜੀ ਅਸੀਂ ਕਰ ਸਕਦੇ ਆ ਉਹ ਕਰਾਂਗੇ, ਪਰ ਜਿਹੜਾ ਤੁਹਾਡਾ ਕੰਮ ਹੈ ਉਹ ਤੁਸੀਂ ਕਰਨਾ।
ਤੇ ਨਾਲ ਹੁਣ ਲਿਹਾਜ਼ ਨਹੀਂ ਕਰਨਾ ਕਿਸੇ ਦਾ ਵੀ, ਭਾਵੇਂ ਇਹ ਤੇ ਆਉਂਦੇ ਜਾਂਦਾ ਹੀ ਸਾਰਾ ਸੰਸਾਰ ਹੈ, ਵਾਰੀ ਆਪੋ ਆਪਣੀ ਕੋਏ ਨਾ ਬੰਧੈ ਧੀਰ। ਸੋ ਬੇਨਤੀ ਹੈ ਆਪਾਂ ਤਗੜੇ ਹੋ ਕੇ ਮਰਿਆਦਾ ਤੇ ਵੀ ਪਹਿਰਾ ਦੇਣਾ, ਆਪਣੇ ਆਪ ਨੂੰ ਸੁਰੱਖਿਅਤ ਵੀ ਰੱਖਣਾ। ਸੋ ਬੇਨਤੀ ਹੈ ਸਾਰੀਆਂ nihang singh jathebandiya ਵੱਲੋਂ ਆਪ ਜੀ ਦੇ ਨਾਲ ਜਿਹੜੇ ਹੈ ਚਟਾਨ ਦੀ ਤਰ੍ਹਾਂ ਖੜੇ ਆ ਅਸੀਂ, ਕਦੇ ਵੀ ਮਰਿਆਦਾ ਦੇ ਵਿੱਚ ਆਂਚ ਨਾ ਆਉਣ ਦਿੱਤੀ, ਨਾ ਆਉਣ ਦਿਆਂਗੇ।
ਗੱਜ ਗੱਜ ਕਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਮੇਂ ਨੂੰ ਦੇਖਦੇ ਹੋਏ ਬੋਲਣਾ ਸਭ ਕੁਝ ਆਉਂਦਾ, ਪਰ ਜਿਹੜੇ ਕੁਝ ਕੁ ਲੋਕ ਨੇ ਜਿਹੜੇ ਬਾਣਾ ਪਾ ਕੇ ਕਦੇ ਦੇਖਿਆ ਫਲਾਣੀ ਜਗ੍ਹਾ ਕਿਸੇ ਨੂੰ ਤਲਵਾਰ ਮਾਰਤੀ, ਕਿਸੇ ਨੂੰ ਕੁਛ ਕਰਤਾ। ਆਪਾਂ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ, ਇਹ ਜਿਹੜੀਆਂ ਮਾੜੀਆਂ ਹਰਕਤਾਂ ਉਹ ਕਰਨ ਦੀ ਬਜਾਏ ਸਾਰੇ ਬਾਣੇ ਨੂੰ ਬਦਨਾਮ ਨਾ ਕਰਨ। ਨਿਹੰਗ ਸਿੰਘਾਂ ਦਾ ਬਾਣਾ ਬਹੁਤ ਉੱਚਾ ਸੁੱਚਾ, ਗੁਰੂ ਸਾਹਿਬ ਨੇ ਆਪਣ ਪਉ ਸ੍ਰੀ ਖਾਲਸਾ ਹੈ ਸੌਂਪਾ, ਦਵਤਿਆ ਰੂਪ ਸਤਿਗੁਰੂ ਗ੍ਰੰਥਾ। ਸੋ ਆਪ ਜੀ ਦਾ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਹਾਜ਼ਰੀਆਂ ਲਵਾਉਣ ਵਾਸਤੇ ਇੱਥੇ ਦਰਸ਼ਨ ਉਹਨਾਂ ਨੇ ਦਿੱਤੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰਾਗੀ ਸਿੰਘ ਜੀ ਸਾਡੇ ਦਰਬਾਰ ਸਾਹਿਬ ਤੋਂ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ, ਉਹਨਾਂ ਤੋਂ ਫੇਰ ਮਾਫੀ ਮੰਗਦਾ ਸਾਰਿਆਂ ਦਾ, ਜਿੰਨੀਆਂ ਵੀ ਗੁਰਸਿੱਖ ਸੰਗਤਾਂ ਅਜੇ ਦੀਵਾਨ ਲੱਗਣੇ ਨੇ ਸ਼੍ਰੋਮਣੀ ਪੰਥ ਅਕਾਲੀ budha dal ਦੇ ਹੋਰ ਵੀ ਪ੍ਰਚਾਰਕ ਸੱਜਣ ਆਏ, ਭਾਈ ਸੁਖਜੀਤ ਸਿੰਘ ਜੀ ਕਨ੍ਹਈਆ ਜੀ, ਤੇ ਨਾਲ ਹੀ ਜਿਹੜੇ ਸਾਡੇ ਬਾਬਾ ਤਰਸੇਮ ਸਿੰਘ ਮੋਹਰਾਂ ਵਾਲੀ ਜੀ, ਹੋਰ ਸੰਤ ਮਹਾਂਪੁਰਖ ਆਏ ਨੇ, ਬਾਬਾ ਜੀ ਬਾਬਾ ਸਾਹਿਬ ਜੀ ਆਏ ਨੇ। ਸਿੰਘ ਸਾਹਿਬ ਜੀ ਤੁਸੀਂ ਪਰਵਾਹ ਨਾ ਕਰੋ, ਅਸੀਂ ਸਾਰੀ ਆ ਜਿਹੜੀ ਮਰਿਆਦਾ ਦਾ ਇਹਦੇ 2 ਮਿੰਟ ਦਾ ਹੀ ਕੰਮ ਹੈ, ਦੇਖ ਹੀ ਰਹੇ ਆ ਕਿਹੜਾ ਕਿਵੇਂ ਚੱਲਦਾ, ਇਹਨਾਂ ਦੇ ਕਾਬੂ ਕਿਵੇਂ ਕਰਨਾ, ਇਹਦੇ ਸਾਰੀ 10 ਮਿੰਟ ਦੀ ਗੱਲਬਾਤ ਹੈ, ਕਿਵੇਂ ਚੱਲਣਾ ਸਾਰਾ ਡਿਸਪਲਿਨ budha dal ਨੂੰ। ਇਹ ਕੋਈ ਨਵੇਂ ਨਹੀਂ, ਸਿੱਖੇ ਸਿਖਾਏ ਹੀ ਆਉਂਦੇ ਨੇ, ਪਲੇ ਪਲਾਏ ਭੁਝੰਗੀ, ਪਲੇ ਪਲਾਏ ਰਾਗੀ ਆਉਂਦੇ ਨੇ। ਤੇ ਸੰਤ ਬਾਬਾ ਕਰਮਜੀਤ ਸਿੰਘ ਜੀ ਆਪ ਜੀ ਵੀ ਬੇਫਿਕਰ ਹੋ ਕੇ ਨਿਹੰਗ ਸਿੰਘਾਂ ਦੇ ਵਿੱਚ ਜਿਵੇਂ ਪਹਿਲਾਂ ਤੋਂ ਵਿਚਰਦੇ ਉਵੇਂ ਆਓ ਜਾਓ ਤੇ ਨਿਸੰਗ ਹੋ ਕੇ ਆਪਾਂ ਸਿੱਖੀ ਦਾ ਪ੍ਰਚਾਰ ਕਰਕੇ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕਣ, ਬਾਣੀ ਬਾਣੇ ਦੇ ਧਾਰਨੀ ਹੋਣ।
ਗੱਜ ਗੱਜ ਕਰਾ ਕੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਨਾਲ ਹੀ ਸੰਤ ਬਾਬਾ ਮਿੱਠਾ ਸਿੰਘ ਹੋਰਾਂ ਦੇ ਅਸਥਾਨ ਤੋਂ ਬਾਬਾ ਛੋਟਾ ਸਿੰਘ ਜੀ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਧੰਨਵਾਦ। ਬੇਨਤੀ ਕਰਦਾ ਜਿਹੜੇ ਕੁਝ ਕੁ ਲੋਕ ਨੇ ਪਿਛਲੇ ਸਾਲ ਅਕਾਲ ਤਖਤ ਸਾਹਿਬ ਤੇ ਵੀ ਉਹਨਾਂ ਨੇ ਥੋੜੀ ਗੜਬੜ ਕਰਨ ਦੀ, ਉਹਨਾਂ ਨੂੰ ਪਸੰਦ ਨਹੀਂ ਹੁੰਦੀਆਂ ਕਈ ਚੀਜ਼ਾਂ, ਕਿ ਉਹ ਇਹਨਾਂ ਦੀ ਨਿਹੰਗ ਸਿੰਘਾਂ ਦੀ ਪੁਰਾਤਨ ਮਰਿਆਦਾ ਬਹਾਲ ਹੈ, ਇਹਨਾਂ ਤੇ ਐਕਸ਼ਨ ਲੈਣਾ ਤੁਹਾਡਾ ਹੀ ਫਰਜ਼ ਹੈ ਸਿੰਘ ਸਾਹਿਬ ਜੀ। ਅਸੀਂ ਸਾਡਾ ਕੋਈ ਵੀ ਜਿਹੜੀ nihang singh jathebandiya ਉਹ ਮਰਿਆਦਾ ਤੋਂ ਨਾ ਉਲਟ ਕਦੇ ਚੱਲੀਆਂ ਨੇ ਤੇ ਮਰਿਆਦਾ ਦੇ ਵਿੱਚ ਰਹਿ ਕੇ ਹੀ ਸਾਰੇ ਕਾਰਜ ਕਰਦੇ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ।